ਗੁਰੂ ਕੀ ਨਗਰੀ amritsar ਦੇ ਵਿੱਚ ਬੱਚਿਆਂ ਦੇ ਵੱਲੋਂ ਭੀਖ ਮੰਗੀ ਜਾਂਦੀ ਹੈ। ਉਹਨਾਂ ਨੂੰ ਰੋਕਣ ਦੇ ਲਈ ਜਿਹੜਾ ਹੈ ਸਮਾਜ ਸੇਵੀ ਸੋਨੂ ਜੰਡਿਆਲ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਈ ਹੋਰ ਵਿਅਕਤੀਆਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਗੁਰੂ ਕੀ ਨਗਰੀ amritsar ਦੇ ਵਿੱਚੋਂ ਭੀਖ ਮੰਗਣ ਵਾਲਿਆਂ ਦੀ ਗਿਣਤੀ ਨੂੰ ਘਟਾਇਆ ਜਾ ਸਕੇ। ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਤੁਹਾਡੇ ਨਾਲ ਤਸਵੀਰਾਂ ਸਾਹਮ- ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਵੱਲੋਂ ਭੀਖ ਮੰਗਣ ਦੇ ਜਿਹੜੇ ਆ ਨਵੇਂ-ਨਵੇਂ ਤਰੀਕੇ ਕੱਢੇ ਜਾ ਰਹੇ ਆ, ਜਦ ਕਿ ਗੁਰੂ ਕੀ ਨਗਰੀ amritsar ਦੇ ਵਿੱਚੋਂ ਭਿਖਾਰੀਆਂ ਨੂੰ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭੀਖ ਮੰਗਣ ਵਾਲਿਆਂ ਦੀਆਂ ਗਿਣਤੀ ਨੂੰ ਘੱਟ ਕੀਤਾ ਜਾ ਰਿਹਾ। ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਵੱਲੋਂ ਨਵੀਂ ਕਾਢ ਕੱਢੀ ਜਾਂਦੀ ਹੈ ਤੇ ਭੀਖ ਮੰਗੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੱਚੇ ਆਪਣੇ ਹੱਥ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੀ ਛੋਟੀ ਫੋਟੋ ਲੈ ਕੇ ਦਰਸ਼ਕਾਂ ਤੋਂ, ਜਿਹੜੇ ਉੱਥੇ ਸ਼ਰਧਾਲੂ ਮੌਜੂਦ ਹੁੰਦੇ ਨੇ, ਉਹਨਾਂ ਤੋਂ ਜਿਹੜੀ ਹੈ ਭੀਖ ਮੰਗਦੇ ਨੇ। ਉਹਨਾਂ ਨੂੰ ਕਹਿੰਦੇ ਨੇ ਕਿ ਸਾਡੇ ਮਾਤਾ-ਪਿਤਾ ਨਹੀਂ ਹਨ, ਅਸੀਂ ਸਕੂਲ ਦੀ ਫੀਸ ਭਰਨੀ ਹੈ, ਜਿਸ ਦੇ ਕਾਰਨ ਸ਼ਰਧਾਲੂ ਜਿਹੜਾ ਤਰਸ ਖਾ ਕੇ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ। ਤੇ ਕਈ ਬੱਚਿਆਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਮਾਤਾ-ਪਿਤਾ ਦਾ ਜਿਹੜਾ ਐਕਸੀਡੈਂਟ ਹੋ ਜਾਂਦਾ ਤੇ ਦਵਾਈ ਦੇ ਲਈ ਉਹਨਾਂ ਨੂੰ ਪੈਸੇ ਦੀ ਲੋੜ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਬੱਚੇ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਤੇ ਪੈਸਾ ਇਕੱਠਾ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਇਹ ਵੀ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਸਰਦਾਰ ਹੁੰਦਾ, ਉਹ ਸਿਰ ਦੇ ਉੱਤੇ ਪਰਨਾ ਬੰਨ੍ਹਦਾ, ਪਰ ਉਹ ਪ੍ਰਵਾਸੀ ਹੁੰਦਾ, ਉਸ ਦੇ ਵੱਲੋਂ ਵੀ ਜਿਹੜੀ ਹੈ ਭੀਖ ਮੰਗੀ ਜਾਂਦੀ ਹੈ। ਜਦੋਂ ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੀ ਜੇਬ ਦੇ ਵਿੱਚੋਂ ਜਿਹੜਾ ਹੈ ਨਸ਼ੀਲੇ ਪਦਾਰਥ ਵੀ ਬਰਾਮਦ ਹੁੰਦੇ ਨੇ, ਜਿਸ ਤੋਂ ਬਾਅਦ ਸਮਾਜ ਸੇਵੀਆਂ ਦੇ ਵੱਲੋਂ ਉਸ ਨੂੰ ਗੁਰੂ ਕੀ ਨਗਰੀ ਦੇ ਬਾਜ਼ਾਰ ਦੇ ਵਿੱਚੋਂ ਜਿਹੜਾ ਬਾਹਰ ਜਾਣ ਦੇ ਲਈ ਕਿਹਾ ਜਾਂਦਾ। ਤਾਂ ਉਸ ਨੂੰ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਮਾਜ ਸੇਵੀ ਸੋਨੂ ਜੰਡਿਆਲ ਦੇ ਵੱਲੋਂ ਇਹ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਉਹ ਗੁਰੂ ਕੀ ਨਗਰੀ ਦੇ ਵਿੱਚੋਂ ਭਿਖਾਰੀਆਂ ਨੂੰ ਖਤਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ ਇਹ ਬੱਚਿਆਂ ਤੋਂ ਪੁੱਛਿਆ ਜਾਂਦਾ ਤਾਂ ਬੱਚੇ ਝੂਠ ਬੋਲਦੇ ਨੇ। ਬੱਚਿਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਭੀਖ ਨਹੀਂ ਮੰਗ ਰਹੇ ਸੀ, ਜਦ ਕਿ ਉਹਨਾਂ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਜਿਸ ਦੇ ਵਿੱਚ ਸ਼ਰੇਆਮ ਪਤਾ ਚੱਲਦਾ ਹੈ ਕਿ ਬੱਚੇ ਫੋਟੋ ਦਿਖਾ ਕੇ ਜਿਹੜਾ ਸ਼ਰਧਾਲੂਆਂ ਤੋਂ ਭੀਖ ਮੰਗ ਰਹੇ ਸੀ, ਸ਼ਰਧਾਲੂਆਂ ਤੋਂ ਪੈਸੇ ਲੈ ਰਹੇ ਸੀ। ਇਹ ਬੇਵਕੂਫ ਬਣਾ ਕੇ ਜਿਹੜਾ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਨੇ। ਤਾਂ ਜਦੋਂ ਬੱਚਿਆਂ ਨੂੰ ਰੈਸਕਿਊ ਕੀਤਾ ਜਾਂਦਾ, ਬੱਚਿਆਂ ਨੂੰ ਫੜਿਆ ਜਾਂਦਾ, ਤਾਂ ਬੱਚੇ ਸਾਰਾ ਸੱਚ ਦੱਸਦੇ ਨੇ। ਬੱਚਿਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ Punjab ਦੇ ਨਹੀਂ ਨੇ, ਉਹ ਯੂਪੀ ਦੇ ਨੇ, ਉਹਨਾਂ ਦੇ ਵੱਲੋਂ ਜਿਹੜੀ ਹੈ ਭੀਖ ਮੰਗੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਭਿਖਾਰੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਗੁਰੂ ਕੀ ਨਗਰੀ amritsar ਦੇ ਵਿੱਚ ਜਿਹੜੀ ਹੈ ਭਿਖਾਰੀਆਂ ਨੂੰ ਰੋਕਿਆ ਜਾਂਦਾ, ਤਾਂ ਨਵੇਂ ਤਰੀਕੇ ਦੇ ਨਾਲ ਬੱਚੇ ਜਿਹੜਾ ਆ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ, ਨਵੀਆਂ ਕਾਢਾਂ ਜਿਹੜੀਆਂ ਭੀਖ ਮੰਗਣ ਦੇ ਲਈ ਸ਼ੁਰੂ ਕੀਤੀਆਂ ਜਾਂਦੀਆਂ ਨੇ। ਤਾਂ ਜਦੋਂ ਸੋਨੂ ਜੰਡਿਆਲ amritsar ਦੇ ਬਾਜ਼ਾਰ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਦੇਖ ਕੇ ਕਈ ਜਿਹੜੇ ਬੱਚੇ ਆ ਉਹ ਭੱਜ ਜਾਂਦੇ ਆ। ਇਹਨਾਂ ਬੱਚਿਆਂ ਦੇ ਸਿਰ ਤੇ ਵੀ, ਕਈਆਂ ਦੇ ਸਿਰ ਤੇ ਜਿਹੜੇ ਆ ਕੇਸਰੀ ਪਟਕੇ ਬੰਨੇ ਹੋਏ ਸੀ। ਇਹ ਸਾਰੇ ਇੰਜ ਲੱਗਦਾ ਜਿਵੇਂ Punjab ਦੇ ਹੋਣ, ਪਰ ਇਹ ਪੰਜਾਬੀ ਪੂਰੀ ਤਰ੍ਹਾਂ ਬੋਲਣਾ ਜਾਣਦੇ ਨੇ। ਪਰ ਜਦੋਂ ਪੂਰੀ ਤਰ੍ਹਾਂ ਇਹਨਾਂ ਤੋਂ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ Punjab ਦੇ ਨਹੀਂ, ਸਗੋਂ ਇਹ ਪ੍ਰਵਾਸੀ ਨੇ। ਤਾਂ ਸਮਾਜ ਸੇਵੀ ਸੋਨੂ ਜੰਡਿਆਲ ਨੇ ਇਹ ਰੈਸਕਿਊ ਕੀਤੇ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਅਜਿਹੀ ਹਰਕਤ ਨਹੀਂ ਕੀਤੀ ਜਾਵੇਗੀ ਤੇ ਉਹਨਾਂ ਨੂੰ ਜਿਹੜਾ ਹੈ ਸਲਾਹ ਦਿੱਤੀ ਗਈ ਹੈ ਕਿ ਉਹ ਆਪਣਾ ਪੜ੍ਹਾਈ ਕਰਨ ਤੇ ਆਪਣਾ ਸਕੂਲ ਜਾਣ ਤੇ ਅੱਗੇ ਤੋਂ ਜਿਹੜਾ ਉਹ ਇੱਥੇ ਦਿਖਾਈ ਨਹੀਂ ਦੇਣੇ ਚਾਹੀਦੇ।
ਕੀ ਆ ਭਾਈ?
ਕੀ ਕਰਨੇ
ਕੀ ਆ?
ਕਿਹੜੀਆਂ ਫੋਟੋ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਹੈ ਭਾਈ?
ਆਓ ਤੇ ਚਲੋ, ਤੇ ਚਲੋ, ਆ ਜਾ, ਆ ਜਾ, ਉਧਰ ਆ ਬੰਨੇ ਗੋਲੀ।
ਬਾਈ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ।
ਭਈਆ ਥੱਲੇ,
ਥੱਲੇ ਬਹਿ।
ਮੈਂ ਕੁਛ ਕਹਿੰਦੇ ਥੋੜਾ ਮੈਨੂੰ ਵਿਆਹ ਤੂੰ।
ਇਹੋ ਹੀ ਆ ਨਾ, ਆ ਗਿਆ ਨਾ ਕਾਬੂ।
ਥੱਲੇ ਬਹਿ, ਥੱਲੇ ਬਹਿ।
ਬਾਬਾ ਜੀ, ਇਹ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ, ਫੋਟੋ ਵੇਚਣੇ ਮੈਗਨੇਟ ਪੰਜਾਹ ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ।
ਭਾਈ, ਮੈਗਨੇਟ ਵੇਚਣੇ ਪੰਜਾਹ ਰੁਪਏ ਦੀ।
ਆ ਇੱਕ ਹੋਰ ਆ ਜਾਓ।
ਆਹ ਨੰਬਰ ਆਪਣਾ ਇੱਕ ਆਹ ਹੀ।
ਆ ਜਾਓ, ਆ ਜਾਓ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦਿਓ।
ਨਹੀਂ, ਪੰਜਾਹ ਰੁਪਏ ਦੀ ਮੈਗਨੇਟ ਵੇਚਣੇ।
ਆ ਵੇਖਿਆ ਨਾ, ਦਿੱਤੇ ਨਾ ਬਾਬਾ ਜੀ।
ਹਾਂ, ਮੈਂ ਉਹ ਦੂਜੇ ਹੋਣੇ।
ਇਹ
ਭਾਈ, ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਸੱਚੀ ਵੀਰ ਜੀ, ਮੈਂ
ਰੁਕ ਜਾ, ਰੁਕ ਜਾ। ਨਹੀਂ ਜੀ ਹੈਗਾ ਯਾਰ, ਜੀ ਨਹੀਂ ਹੈਗਾ ਤੇ ਛੱਡ ਦਾਂਗੇ ਤੈਨੂੰ।
ਤੁਹਾਨੂੰ ਕੀ ਪ੍ਰੋਬਲਮ? ਚੰਗੇ ਭਲੇ ਕੰਮ ਕਰੋ। ਕਾਹਦੀ ਮਦਦ ਕਰੀਏ ਤੁਹਾਡੀ, ਦੱਸੋ ਮੈਨੂੰ।
ਭਾਜੀ।
ਮੈਂ ਉਦਾਂ ਨਹੀਂ ਹੈਗਾ ਪੁੱਛ।
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ, ਦੱਸੋ।
ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ ਕੇ ਖਾਣੇ। ਗੁਰੂ ਘਰ ਅੱਗੇ ਮੰਗਣ ਦੇ ਫਿਰ ਉਹ ਵੀ।
ਦਿਮਾਗ ਤੁਹਾਡਾ ਖਰਾਬ ਹੋਇਆ।
ਜਿੱਥੋਂ ਜਿੱਥੋਂ ਦਾਤਾਂ ਮਿਲਦੀਆਂ ਵਾ ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ, ਇਹ ਦੱਸ। ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ ਨਹੀਂ, ਮੈਨੂੰ ਮੇਰੇ ਦੋ ਗੱਲਾਂ, ਰੁਕ ਖਲੋ ਜਾ ਇੱਕ ਮਿੰਟ। ਪਰਚਾ ਦਰਜ ਕਰਾਉਣਾ ਕਿ ਹਟਣਾ? ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ। ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ।
ਪੜ੍ਹਾਈ ਤੇ ਪੜ੍ਹ ਸਕੂਲ।
ਇਹ ਆਨੰਦਪੁਰ ਸਾਹਿਬ ਵੀ ਇਦਾਂ ਹੀ।
ਇਹਨੇ ਵੀਰ ਦੀ ਇਹ
ਇਹ ਨਵਾਂ ਕੰਮ ਹੈ ਦਮਾਲੇ ਬੰਨ ਕੇ।
ਆਪਾਂ ਪੜ੍ਹਾਈ ਕਰਨਾ ਚਾਹੁੰਦੇ ਹਾਂ,
ਆਪਾਂ ਪੜ੍ਹਨਾ। ਇਹ ਹਟਣਾ ਵਾ।
ਹਾਂਜੀ ਵੀਰ।
ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ ਇਹਨਾਂ ਚੱਲ ਜਾਣਾ ਨਹੀਂ। ਪੱਕੀ ਗੱਲ ਆ, ਵੇਖ ਲਾ, ਚੱਲ ਜਾ।
ਲੋਕ ਨੇ ਲੋਕ ਨੇ ਸੰਡਿਆ।
ਤੂੰ ਹਟਣਾ ਕਿ ਅੰਦਰ ਜਾਣਾ?
ਤੂੰ ਹਟਣਾ
ਚੱਲ ਫਿਰ ਜਾ, ਨਿਕਲ ਜਾ।
ਜਾ, ਚੱਲ ਜਾ, ਜੇ ਸੰਗਤ ਕੋ
ਇਹ ਫਿਰ ਕੰਮ ਨਹੀਂ ਇਹ ਕਰਨਾ, ਇਹ ਨਹੀਂ ਚੱਲਣਾ ਕੰਮ।
ਜਿਹੜਾ ਜਿਹੜਾ ਆ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜਾ ਆ ਨਹੀਂ, ਇਹ ਨਹੀਂ ਰਲਣ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਸਾਹਮਣੇ ਕੀ ਆਪਣੀ ਭਾਈ, ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ ਕਹਿਤਾ ਨਾ, ਸ਼ਾਮੀ ਵੇਖਣਾ, ਇਹਨੇ ਫੇਰ ਇਹੋ ਕਹਿਣਾ।
ਮੈਂ ਫੜ ਲਿਆ।
ਓਏ ਤੁਸੀਂ ਦੇਖੋ, ਉਹ ਤੁਸੀਂ ਵੇਖੋ, ਸ਼ਾਮੀ ਫੇਰ ਤੁਹਾਡੇ ਕੋਲ ਹੋਏਗਾ, ਸੱਤ ਵਜੇ ਬਾਅਦ ਦਰਸ਼ਨ ਦਿਓ।
ਨੰਬਰ ਹੈਗਾ ਮੇਰਾ, ਨੰਬਰ ਚਾਰ ਜ਼ੀਰੋ ਅੱਠ
ਨੀਲੀ ਪੱਗ ਵਾਲਾ, ਤੂੰ ਸ਼ਾਮੀ ਵੇਖਣਾ, ਨੀਲੀ ਪੱਗ ਵਾਲਾ ਸ਼ਾਮੀ
ਇੱਕ ਮਿੰਟ, ਕਹਿਣ ਡਿਆ ਵੀ ਜਿਹੜਾ ਨੀਲੀ ਪੱਗ ਵਾਲਾ ਵਾ, ਇਹ ਨਹੀਂ ਸੁਧਰਨ ਵਾਲਾ।
ਐ ਨਹੀਂ ਸੁਧਰਨਾ। ਇਹਨੇ ਹਰ ਕਿਸੇ ਨੂੰ ਇੱਕੋ ਗੱਲ ਕਰਨਾ, ਮੇਰੇ ਪਾਪਾ ਹੀ ਪੂਰੇ ਹੋ ਗਏ ਆ, ਮੇਰੇ ਘਰ ਦੀ ਮਦਦ ਕਰੋ। ਇਹ ਕੋਈ ਬਹੁਤ ਜ਼ਿਆਦਾ
ਮੇਰੀ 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 ਬੇਨਤੀ ਸੁਣੋ, ਜੇ ਤੇ ਇਹ ਕਹੇ ਸੁਧਰ।
ਐ ਨਹੀਂ ਸੁਧਰਦਾ।
ਅਸੀਂ ਅੰਮ੍ਰਿਤਸਰ ਦੇ ਆ।
ਓਏ ਭਾਜੀ, ਨਸ਼ਾ ਕਰਦਾ
ਤੁਹਾਡੀ ਗੱਲ
ਇਹਨੂੰ ਮੈਂ ਬੜੀ ਬੜੀ ਕਿਹਾ, ਮੈਂ ਕਿਹਾ ਕਾਕਾ ਨਸ਼ਾ ਨਾ ਕਰ, ਬਾਬਾ ਜੀ ਦੀ ਫੋਟੋ ਵੇਚ ਕੇ ਬੜਾ ਬਾਬਾ ਇਹ ਨਹੀਂ ਸੁਧਰਦਾ ਭਾਜੀ, ਇਹ ਨਹੀਂ ਸੁਧਰ ਸਕਦਾ।
ਇਹ ਕਰਦਾ ਵਾ, ਨਸ਼ੇ ਪੱਤੇ ਕਰਦੇ ਆ। ਇਹਨੂੰ ਇੱਕ ਵਾਰੀ ਛੱਡ ਕੇ ਮੈਂ ਪਤਾ ਨਹੀਂ ਕਿੰਨੀ ਵਾਰੀ ਫੜਿਆ ਵਾ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਅੱਗੇ ਵੀ ਦੱਸਿਆ
ਇਹਨੂੰ ਇੱਕੋ ਗੱਲ ਕਹੀ ਆ ਕਿ
ਜੋ ਮਰਜ਼ੀ ਕਰੋ, ਪਰਾਂ ਜਾਓ।
ਵੀ ਜੇ ਇਹ
ਗੁਰੂ ਘਰ ਦੇ ਸਾਹਮਣੇ
ਤੁਸੀਂ ਦੋ ਟਾਈਮ ਆਵੋ ਤੇ ਤੁਹਾਨੂੰ ਦੋਨੋਂ ਟਾਈਮ ਮਿਲੇਗਾ, ਇੱਕ ਤੇ ਟਾਈਮ
ਲੋਕ ਇੱਥੇ
ਤੁਸੀਂ ਸਿਰ ਤੇ ਦਸਤਾਰ ਸਜਾਈ ਆ, ਸਾਡਾ ਇਹ ਗੁਰੂ ਦੇ ਸਾਡੇ ਨਾਲੋਂ ਸਾਡਾ ਗੁਰੂ ਆ ਤੇ ਮਟਕੇ ਬਣ
ਉਹ ਨਹੀਂ, ਇੱਕ ਰਾਤ ਦੇ ਨੂੰ ਅੱਠ ਵਜੇ ਤੁਸੀਂ ਦਰਸ਼ਨ ਦਿਓ ਤੁਹਾਨੂੰ। ਇੱਥੇ ਦਸ ਪੰਦਰਾਂ ਫਿਰ ਬੱਚੇ ਜਿਨ੍ਹਾਂ ਦੀਆਂ ਮਾਵਾਂ ਉੱਥੇ ਬੈਠੀਆਂ ਹੋਣਗੀਆਂ, ਬੱਚੇ ਏਡੇ ਏਡੇ ਛੋਟੇ ਛੋਟੇ, ਤੁਹਾਨੂੰ ਤਾਂ ਫੋਟੋਆਂ ਹੱਥ 'ਚ ਬੜੀਆਂ ਆਈਆਂ।
ਇਹਨੇ ਭਾਜੀ ਮੇਰੀ ਸ਼ਕਲ ਵੇਖ ਲਈ ਨਾ,
ਮੈਂ ਵੇਖਿਆ, ਉਹ ਬਾਹਰੋਂ ਆਏ ਸੀ, ਉਹਨਾਂ ਨੂੰ ਕਹਿਣ ਡਿਆ ਵੀ ਮੈਗਨੇਟ ਲੈ ਲਓ,
ਇਹਨਾਂ ਕੰਮ ਹੀ ਹੋਈ ਆ। ਇਹਨੇ ਹੱਥੋਂ ਵੰਡੀ
ਇਹਨਾਂ ਦਾ ਭਾਜੀ ਰੋਜ਼
ਮੇਰੀ
ਜਾਣੇ ਆ,
ਦਾ ਕੰਮ ਹੈਗਾ ਮਾਲਕੋ।
ਮੇਰੀ ਫੀਸ ਫੀਸ ਜਾ
ਇਹ ਦਿਹਾੜੀ ਤੁਸੀਂ
ਇਹਨੇ ਹੱਥੋਂ ਵੰਡੀ ਜਾਣੇ ਆ।
ਕਹਿਣ ਡਿਆ ਸੀ ਮੇਰੇ ਬਾਪ ਦਾ ਐਕਸੀਡੈਂਟ ਹੋਇਆ, ਮੈਂ ਫੜਿਆ ਮੌਕੇ ਤੇ
ਰਾਤੀ ਅੱਠ ਵਜੇ ਆਓ, ਅੱਠ ਵਜੇ ਦੀਆਂ ਫਿਰ ਦਿਓ ਦਰਸ਼ਨ ਤੁਹਾਨੂੰ, ਪੰਦਰਾਂ ਛੋਟੇ ਛੋਟੇ ਬੱਚੇ ਮਿਲਣਗੇ, ਫੋਟੋਆਂ 'ਚ ਬੜੀਆਂ।
ਅੱਜ ਹੀ ਆਵਾਂਗੇ। ਮੇਰੀ ਗੱਲ ਸੁਣੋ, ਇਹ ਕਹਿੰਦੇ ਰਾਤ ਨੂੰ ਅੱਠ ਵਜੇ ਅੱਜ ਹੀ ਆਵਾਂਗੇ ਜੀ।
ਅੱਜ ਆਓ, ਸਵੇਰੇ ਆਓ, ਸਵੇਰੇ ਫਿਰ ਤੁਹਾਨੂੰ ਆਇਓ ਸੱਤ ਵਜੇ ਤੋਂ ਬਾਅਦ, ਸ਼ਾਮੀ ਸੱਤ ਵਜੇ ਤੋਂ, ਸਵੇਰੇ ਸੱਤ ਵਜੇ ਤੋਂ ਲਾ ਕੇ ਫਿਰ ਤੁਸੀਂ ਆਪਣੀ
ਇਹ ਸਾਰੇ ਜਿੰਨੇ ਜਾਣਗੇ, ਸਾਰੇ ਜਿੰਨੇ ਜਾਣਗੇ।
ਵੀ ਹੁਣੇ ਘੰਟੇ ਕੇ ਬਾਅਦ ਤੁਸੀਂ ਵੇਖ ਲਿਓ, ਇਹਨੇ ਉਹ ਕੁਝ ਕਰਨਾ ਵਾ।
ਵੇਖੋ, ਕਿਉਂਕਿ ਹੁਣ ਗਰਮੀ ਗਈ ਨਾ, ਚਲੇ ਗਏ ਘਰ ਦਿਹਾੜੀ ਪਾ ਕੇ। ਇਹਨਾਂ ਨੇ ਸੱਤ ਵਜੇ ਤੋਂ ਬਾਅਦ ਫਿਰ ਇੱਥੇ ਆਉਣਾ ਤੁਹਾਨੂੰ।
ਇਹਨੂੰ ਮੈਂ
ਇਹ ਦਿਹਾੜੀ ਮੋਟੀ ਪੈਂਦੀ ਇਹਨਾਂ ਦੀ ਇੱਥੇ।
ਉਹ ਮਾਰਾ ਦੋ ਦੋ ਢਾਈ ਢਾਈ ਹਜ਼ਾਰ ਰੁਪਏ ਲਾਈਨ ਦੇ ਜੇ ਬਾਬਾ ਜੀ, ਆਹ
ਆਹ ਤੇ ਜਿਹਨੇ ਜਿਹੜੇ
ਇਹਨੇ ਮੈਂ ਰੋਈ ਜਾਣਾ
ਦੁਕਾਨ ਦਾ ਫੁੱਦੂ ਬੈਠੇ ਹੋਏ ਆ ਅਸੀਂ
ਮੈਂ
ਭਾਜੀ, ਕੋਈ ਪੰਜ ਸੌ ਬਣਾ,
ਲੋਕ।
ਸਮਝ ਹੁਣ
ਕੋਈ ਸੌ ਬਣਾ ਗਿਆ।
ਆ
ਜਿਹੜੇ ਬੰਦੇ ਨੇ ਦੋ ਚਾਰ ਹਜ਼ਾਰ ਦਿਹਾੜੀ ਪਾਉਣੀ ਆ, ਉਹਨੂੰ ਮਿਹਨਤ ਕਰਨ ਦੀ ਕੀ ਲੋੜ ਆ? ਇਹ ਤੇ ਆਮ ਲੋਕਾਂ ਨੂੰ ਚਾਹੀਦਾ ਨਾ ਨਾ ਦੇਣ ਪੈਸੇ ਇਹਨਾਂ ਨੂੰ।
ਆ ਲੋਕੀ ਦਿੰਦੇ ਆ ਨਾ, ਜਦੋਂ ਕਿਸੇ ਨੂੰ ਕਿਸੇ ਨੂੰ ਕਹਿ ਦੋ ਵੀ ਰਾਸ਼ਨ ਮੇਰਾ ਮੁੱਕਿਆ ਆਇਆ, ਮੇਰਾ ਪਿਓ ਮਰ ਗਿਆ, ਉਹ ਮਰ ਗਿਆ ਤੇ
ਭਾਜੀ ਲੋਕੀ ਤਰਸ ਖਾ ਕੇ ਦੇ ਦਿੰਦੇ ਲੋਕ ਆ।
ਭਾਈ ਡਾਲਰ ਤੱਕ ਮਿਲਦੇ ਇਹਨਾਂ ਨੂੰ।
ਅੱਛਾ, ਇਹਨਾਂ ਨੇ ਇਹ ਜਿਹੜੇ ਡਾਲਰ ਲੋਕਾਂ ਨੇ ਦਿੱਤੇ ਨਾ ਸੰਗਤ ਨੇ, ਉਹ ਮਾੜੀਆਂ ਤਾਂ ਪਈਆਂ।
ਹਾਂ ਡਾਲਰ ਮਿਲਦੇ ਜੇ, ਉਹ ਡਾਲਰ ਭਾਜੀ ਮੰਗਦੇ ਜੇ, ਇਹਨਾਂ ਦੇ ਕੋਈ ਡਾਲਰ ਮੰਗਦੇ ਜੇ।
ਇਹਨਾਂ ਨਵਾਂ ਕੰਮ ਕਰ ਲਿਆ, ਸਿਰਾਂ ਤੇ ਪਰਨੇ ਬੰਨ ਕੇ ਉਹ ਪ੍ਰਵਾਸੀ ਭੱਜ ਗਏ ਆ, ਭਜਾਤੇ
ਹਾਂਜੀ
ਇਹ ਸਿੱਖਾਂ ਨੂੰ ਬਦਨਾਮ ਕਰਦੇ ਪਏ ਭਾਜੀ ਇਹ ਲੋਕ।
ਸੀ। ਇਹ ਸਿੱਖ ਨਹੀਂ ਆ, ਇਹ ਗੱਲ ਤੁਸੀਂ ਮੰਨਦੇ ਜੇ ਸਾਰੇ ਨੇ ਵੀ
ਹਾਂ,
ਹਾਂਜੀ,
ਸਿੱਖ ਨਹੀਂ ਹੈਗੇ।
ਨਹੀਂ ਨਹੀਂ,
ਨਹੀਂ ਨਹੀਂ ਜੀ,
ਇਹ ਲੋਕ ਸਿੱਖਾਂ ਦੇ ਰੂਪ ਚ ਆਣ ਕੇ ਇੱਥੇ ਜਿਹੜੇ ਕੰਮ ਪੁੱਠੇ ਸਿੱਧੇ ਕਰਦੇ ਆ।
ਸਿੱਖ ਤੇ ਕਿਰਤ ਕਰਦਾ, ਸਿੱਖ ਮੰਗਦਾ ਥੋੜਾ ਜਿਹਾ ਜੀ।
ਹਾਂ
ਨਹੀਂ ਕੋਈ ਗੱਲ ਨਹੀਂ, ਇਹਨਾਂ ਦਾ ਇਲਾਜ ਕਰਾਂਗੇ ਚੰਗੀ ਤਰ੍ਹਾਂ ਹੁਣ ਪੱਕਾ ਹੀ।
ਤੁਸੀਂ ਭਾਈ ਦੋ ਟਾਈਮ ਆਓਗੇ ਫੇਰ ਆ ਜਾਣਾ ਜੇ, ਇੱਕ ਟਾਈਮ ਇੱਕ ਵਾਰੀ ਤੁਸੀਂ ਕਹਿ ਕੇ ਚਲੇ ਗਏ ਨਾ, ਸੱਤ ਵਜੇ ਬਾਅਦ ਫਿਰ ਸਵੇਰੇ ਸੱਤ ਵਜੇ ਸ਼ੁਰੂ ਹੋਈ ਨਾ
ਇਹ ਸੱਤ ਵਜੇ ਤੋਂ ਬਾਅਦ ਸ਼ੁਰੂ ਹੁੰਦੇ ਹੋਣੇ।
ਅਸੀਂ ਅਨੰਦਪੁਰ ਤੁਸੀਂ ਅਨੰਦਪੁਰ ਸਾਹਿਬ ਵੀ ਇੱਕ ਮੁੰਡਾ ਫੜਿਆ ਸੀ, ਮੈਂ ਵੇਖੀ ਨਾ ਵੀਡੀਓ।
ਜੇ, ਸੱਤ ਦੋ ਦੇ ਵਿੱਚ,
ਆ ਜਾਂਗੇ, ਆ ਜਾਂਗੇ।
ਸੱਤ ਤੋਂ ਰਾਤੀ ਗਿਆਰਾਂ ਵਜੇ ਤੱਕ, ਸਵੇਰੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਤੁਸੀਂ ਫਿਰੋ, ਫਿਰ ਕੰਮ ਹੋਣਾ ਜੇ ਬੰਦ, ਨਹੀਂ ਤੇ ਕੰਮ ਨਹੀਂ ਹੋਣਾ ਜੇ ਬੰਦ।
ਮੈਂ ਕਿਹਾ ਵੀ ਪੱਕਾ ਹੋ ਗਿਆ, ਪੱਕਾ ਹੋ ਗਿਆ, ਪੱਕਾ ਹੋ ਗਿਆ ਤੁਹਾਡੇ ਨਾਲ।
ਬਹੁਤ ਹੈਗੇ ਜੀ।
ਹੁਣ ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਪੱਕੀ ਕਾਰਵਾਈ ਕਰਾਂਗੇ।
ਕਿਉਂਕਿ ਆਪਾਂ ਬੜੀ ਬੜੀ ਆਪਾਂ ਬੜੀ ਬੜੀ ਕਹਿੰਦੇ ਆ ਨਹੀਂ ਸੁਧਰਦੇ, ਪਰ ਨਹੀਂ ਸਾਡਾ ਆਪਾਂ ਨਹੀਂ ਦੁਕਾਨਦਾਰੀ ਕਰੀ, ਆਪਾਂ ਕੀ ਲੈਣਾ ਵਾ, ਕਿਉਂ ਨਹੀਂ ਨਹੀਂ ਸੁਧਰਿਆ ਅਸੀਂ ਆਪਣੀ ਹੋਈ ਨਾ, ਅਸੀਂ ਤਾਂ ਕਰਕੇ ਬੋਲਦੇ ਨਹੀਂ ਸਾਹਮਣੇ ਦੁਕਾਨ ਦਾ, ਆਪਣੀ ਫਿਰ ਦੁਕਾਨਦਾਰੀ ਨਾ।
ਨਹੀਂ ਕੋਈ ਗੱਲ ਨਹੀਂ, ਹੋ ਜਾਊਗਾ ਇਹ ਪੱਕਾ ਹੱਲ ਹੋਊਗਾ ਹੁਣ। ਨਹੀਂ ਨਹੀਂ ਕੋਈ ਨਹੀਂ ਭਾਜੀ, ਪੱਕਾ ਹੀ ਤੁਹਾਡੇ ਕੋਲ ਆਵਾਂਗੇ ਫਿਰ।